ਕਿਹਨੂੰ ਵੋਟ ਪਾਉਂਗੇ?
ਫਾਇਦਾ ਹੀ ਕੋਈ ਨਹੀਂ, ਜਿਹਨੂੰ ਮਰਜ਼ੀ ਪਾ ਲੈ।
ਕਿਉਂ, ਫਾਇਦਾ ਕਿਉਂ ਨਹੀਂ ਜੀ?
ਪਰ ਤੁਸੀਂ ਦੱਸੋ ਕੀ ਫਾਇਦਾ?
ਨਹੀਂ, ਤੁਹਾਨੂੰ ਕੋਈ ਦਿੱਕਤ?
ਕੋਈ ਫਾਇਦਾ ਮਿਲਿਆ?
ਹਾਂਜੀ?
ਕੀ ਫਾਇਦਾ ਮਿਲਿਆ ਤੁਹਾਨੂੰ?
ਨਹੀਂ ਵੈਸੇ ਅੱਛਾ।
ਕਿਸੇ ਵੀ ਬੰਦੇ ਕੋਲੋਂ। ਤੁਸੀਂ ਦੱਸੋ।
ਔਰ ਗੱਲ ਕਰੀਏ ਰਵਨੀਤ ਸਿੰਘ ਬਿੱਟੂ ਦੀ ਤਾਂ ਉਹ ਸਾਬਕਾ ਰਹਿ ਚੁੱਕੇ ਨੇ ਐਮਪੀ ਔਰ ਹੁਣ bjp ਦੇ ਵਿੱਚ ਆਏ ਨੇ।
ਸਾਰਿਆਂ ਦਾ ਇੱਕੋ ਹਾਲ ਹੈ, ਜਿਹੜਾ ਮਰਜ਼ੀ।
ਮਨ ਨਹੀਂ ਕਰ ਰਿਹਾ ਵੋਟ ਪਾਉਣ ਦਾ?
ਕਰਦਾ ਹੀ, ਤੁਹਾਡਾ ਕਰਦਾ।
ਰਵਨੀਤ ਸਿੰਘ ਬਿੱਟੂ ਜਿਵੇਂ ਉਹ ਐਮਪੀ ਰਹੇ ਨੇ, ਹੁਣ bjp 'ਚ ਗਏ ਨੇ, ਤੇ ਹੁਣ ਕਿਹਨੂੰ ਵੋਟ ਪਸੰਦ ਕਰਦੇ ਹੋ?
ਐਸੇ ਬੰਦਿਆਂ ਨੂੰ ਨਹੀਂ ਪਾਉਂਦੇ ਅਸੀਂ ਜਿਹੜਾ ਦਲ ਬਦਲੂ ਹੋਵੇ।
ਅੱਛਾ।
ਸਹੀ ਬੰਦੇ ਨੂੰ ਪਾਵਾਂਗੇ ਜਿਹੜਾ ਹਮੇਸ਼ਾ ਇੱਕ ਨਾਲ ਜੁੜਿਆ ਰਹੇ।
ਮੌਕੇ ਤੇ ਡਿਸਾਈਡ ਕਰੋਗੇ ਵੀ ਕਿਹੜਾ ਬੰਦਾ?
ਹਾਂਜੀ, ਮੌਕੇ ਤੇ ਡਿਸਾਈਡ ਹੋਏ।
ਕੀ ਲੱਗਦਾ ਵੀ ਚਾਰੋਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਗੱਲ ਕਰ ਲਈਏ ਅਸ਼ੋਕ ਪ੍ਰੈਸ਼ਰ ਪੱਪੀ ਨੇ, bjp ਤੋਂ ਗੱਲ ਕਰ ਲਈਏ ਰਵਨੀਤ ਸਿੰਘ ਬਿੱਟੂ ਨੇ, ਰਾਜਾ ਵੜਿੰਗ ਨੇ congress ਤੋਂ ਔਰ ਰਣਜੀਤ ਸਿੰਘ ਢਿੱਲੋਂ ਨੇ ਅਕਾਲੀ ਦਲ ਤੋਂ, ਕਿਹਨੂੰ ਵੋਟ ਪਾਣੀ ਜੀ ਚਾਰਾਂ 'ਚੋਂ?
ਸੋਨੂ ਨੂੰ।
ਵੋਟ ਕਿਹੜੇ ਉਮੀਦਵਾਰ ਨੂੰ ਪਾਣੀ ਪਸੰਦ ਕਰੋਗੇ, ਕੰਮ ਕਰਦੇ ਆਧਾਰ ਤੇ ਜਾਂ ਪਾਰਟੀ ਦੇ ਆਧਾਰ ਤੇ?
ਅਸੀਂ ਤਾਂ congress ਨੂੰ ਪਾਉਂਦੇ ਯਾਰ ਵੋਟ ਵੈਸੇ।
congress ਨੂੰ ਵੋਟ ਪਾਣੀ ਹੋ। ਕੀ ਲੱਗਦਾ ਵੀ congress ਜਿਹੜੇ ਐਤਕੀ ਖੜੇ ਹੋਏ ਨੇ ਰਾਜਾ ਵੜਿੰਗ ਜੀ, ਇਹ ਲੋਕਾਂ ਦੀ ਭਲਾਈ ਲਈ ਕੰਮ ਕਰਨਗੇ?
ਇੰਨੀ ਮੈਨੂੰ ਨੌਲੇਜ ਹੈ ਨਹੀਂ ਯਾਰ, ਬਾਕੀ ਮੈਂ ਤੇ ਬਸ congress ਨੂੰ ਮੰਨਦਾ ਬਸ।
ਅੱਛਾ, congress ਨੂੰ ਵੋਟ ਪਾਣੀ ਪਸੰਦ ਕਰਦੇ ਹੋ।
ਹਾਂ।
ਜਦੋਂ ਵੋਟ ਪਾਉਣ ਜਾਂਦਾ ਅਗਲਾ ਤੁਰਦਾ ਵਾ ਤੇ ਸੋਚਦਾ ਮੈਨੂੰ ਵੋਟ ਪਾਣੀ ਹੈ, ਜਦ ਤੱਕ ਪੋਲਿੰਗ ਬੂਥ ਤੇ ਪਹੁੰਚਦਾ ਹੈ ਤਾਂ ਕੋਈ ਹੋਰ ਉਹਦਾ ਮਨ ਬਦਲ ਦਿੰਦਾ ਵਾ। ਉਹ ਮਨ ਦੀ ਆਵਾਜ਼ ਕਿੱਥੇ ਕਿੱਥੇ ਕਹਿੰਦੇ ਮੋਹਰ ਲਾ ਦੀ, ਉੱਥੇ ਮੋਹਰ ਲਾ ਦਿੰਦਾ ਵਾ।
prime ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਿੰਮਤ। ਸੋ ludhiana ਦੇ ਜਵਾਹਰ ਨਗਰ ਕੈਂਪ ਵਿਖੇ ਮੌਜੂਦ ਹਾਂ, ਜਿੱਥੇ ਕਿ ਭਰਪੂਰ ਮਾਰਕੀਟ ਹੈ, ਭਰਪੂਰ ਦੁਕਾਨਾਂ ਨੇ ਔਰ ਦੂਜੇ ਪਾਸੇ ਗੱਲ ਕਰੀਏ ਤਾਂ ਚੁਣਾਵੀ ਦੌਰ ਚੱਲਦਾ ਪਿਆ ਹੈ। ਤਮਾਮ ਪਾਰਟੀਆਂ ਵੱਲੋਂ ਆਪੋ ਆਪਣੇ ਕੈਂਡੀਡੇਟ ਜਿਹੜੇ ਨੇ ਮੈਦਾਨ ਵਿੱਚ ਉਤਾਰ ਦਿੱਤੇ ਗਏ ਨੇ ਔਰ ਕਈਆਂ ਵੱਲੋਂ ਨੋਮੀਨੇਸ਼ਨ ਵੀ ਫਾਈਲ ਕਰ ਦਿੱਤੀ ਗਈ ਹੈ। ਹਾਲਾਂਕਿ ਕਈ ਉਮੀਦਵਾਰਾਂ ਵੱਲੋਂ ਜਿਹੜੀ ਹੈ ਸੋਮਵਾਰ ਨੂੰ ਜਿਹੜੀ ਹੈ ਆਪਣੀ ਉਮੀਦਵਾਰ ਜਿਹੜੀ ਹੈ ਭਰੀ ਜਾਣੀ ਹੈ, ਨੋਮੀਨੇਸ਼ਨ ਭਰੀ ਜਾਣੀ ਹੈ। ਸੋ ਅੱਜ ਜਵਾਹਰ ਨਗਰ ਮਾਰਕੀਟ ਵਗੈਰਾ ਖੜੇ ਹਾਂ ਔਰ ਆਮ ਜਨਤਾ ਨੂੰ ਪੁੱਛਦੇ ਹਾਂ ਕਿ ਐਤਕੀ ਇਸ ਵਾਰ ਜਿਹੜਾ ਆ ਉਹ ਵੋਟ ਪਾਉਣਗੇ ਜਿਹੜੇ ਕਿਹਦੇ ਆਧਾਰ ਤੇ ਪਾਉਣਗੇ, ਪਾਰਟੀ ਦੇ ਆਧਾਰ ਤੇ ਪਾਉਣਗੇ ਜਾਂ ਕਿਹਦੇ ਆਧਾਰ ਤੇ ਪਾਉਣਗੇ। ਸੋ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕੁਝ ਦੁਕਾਨਦਾਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ ਪਹਿਲਾਂ ਤਾਂ?
ਨਮਸਕਾਰ ਜੀ, ਮੇਰਾ ਨਾਮ ਪਵਨ।
ਕੀ ਦੇਖਦੇ ਹੋ ਐਤਕੀ ਵੋਟ ਕਿਹਨੂੰ ਪਾਉਂਗੇ, ਪਾਰਟੀ ਦੇ ਨਾਮ ਤੇ ਪਾਉਂਗੇ, ਉਮੀਦਵਾਰ ਦੇ ਨਾਮ ਤੇ ਪਾਉਂਗੇ ਜਾਂ ਕਿਹਨੂੰ ਵੋਟ ਪਾਉਂਗੇ?
ਪਾਰਟੀ ਉਮੀਦਵਾਰ ਜਿੰਨੇ ਵੀ ਇੱਥੇ ਖੜੇ ਹੋਏ ਨੇ ਲੁਧਿਆਣੇ ਹਲਕੇ ਦੇ ਵਿੱਚ, ਸਾਰੇ ਦੇ ਸਾਰੇ ਕੈਂਡੀਡੇਟ ਲੋਕਪ੍ਰਿਯ ਨੇ, ਸਾਰੇ ਸਿਲੈਕਟਡ ਨੇ। ਮਨ ਤਾਂ ਕਰਦਾ ਕਿ ਸਾਰਿਆਂ ਨੂੰ ਇੱਕ ਇੱਕ ਵੋਟ ਪਾ ਦਈਏ, ਪਰ government of india ਵੱਲੋਂ ਅਥਾਰਟੀ ਨਹੀਂ ਹੈਗੀ ਵੀ ਆਪਾਂ ਇੱਕ ਨੂੰ ਹੀ ਚੁਣ ਸਕਦੇ ਹਾਂ। ਤਾਂ ਮੈਂ ਆਪਣੇ ਵੱਲੋਂ ਤੇ ਉਹ ਆਪਣੇ ਸਾਥੀਆਂ ਵੱਲੋਂ ਹੀ ਆਪਣਾ ਆਮ ਪਬਲਿਕ ਨੂੰ ਹੌਸਲਾ ਦੇਵਾਂਗੇ, ਅਪੀਲ ਕਰਾਂਗੇ, ਰਿਕੁਐਸਟ ਕਰਾਂਗੇ ਕਿ ਉਹ ਉਮੀਦਵਾਰ ਨੂੰ ਵੋਟ ਪਾਓ ਜਿਹੜਾ ਕਿ ਆਪਾਂ ਨੂੰ ਸੈਂਟਰ ਗੌਰਮੈਂਟ ਤੋਂ ਕੁਝ ਪੰਜਾਬ ਨੂੰ ਲਿਆ ਕੇ ਦੇਵੇ, ਮਾਨ ਸਾਹਿਬ ਦੇ ਹੱਥ ਕੋਈ ਕਰੋੜਾਂ ਰੁਪਈਏ ਲਿਆ ਕੇ ਦੇਵੇ, ਤਾਂ ਕਿ ਨਵੀਆਂ ਨਵੀਆਂ ਗ੍ਰਾਂਟਾਂ ਆਉਣ ਅਤੇ ਨਵੇਂ ਨਵੇਂ ਜਿਹੜੇ ਤਜਰਬੇ ਨਾਲ ਕੰਮ ਹੋਣ, ਨੌਜਵਾਨਾਂ ਨੂੰ ਕੰਮ ਮਿਲੇ, ਜੋ ਇੱਥੇ ਬੇਰੁਜ਼ਗਾਰੀ ਹੈ ਉਹ ਦੂਰ ਹੋ ਸਕੇ, ਉਹ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਆਰਥਿਕ ਸਹਾਇਤਾ ਮਿਲ ਸਕੇ।
ਜਿਹੜੇ ਬੀਤੇ ਸਮੇਂ ਦੇ ਵਿੱਚ ਐਮਪੀ ਰਹੇ ਨੇ, ਉਹਨਾਂ ਦਾ ਕਾਰਜਕਾਲ ਕਿਵੇਂ ਦੇਖਦੇ ਹੋ?
ਬੀਤੇ ਸਮੇਂ ਦੇ ਐਮਪੀ ਦੇ ਉਹਨਾਂ ਨੇ ਆਪਣੇ ਸਟੇਜ 'ਤੇ ਜੋ ਕਰ ਲਿਆ ਠੀਕ ਹੈ, ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ।
ਕਈਆਂ ਨੇ ਤਾਂ ਇੱਥੇ ਲਿਆ ਕੇ ਪਾਸਪੋਰਟ ਦਫ਼ਤਰ ਵੀ ਦਫ਼ਤਰ ਬਣਾਤਾ, ਕਈਆਂ ਨੇ ਕੁਛ ਅੰਦਰ ਖਾਤੇ ਕੰਮ ਕਰਤੇ ਪਬਲਿਕ ਲਈ, ਆਪਣੇ ਚਹੇਤਿਆਂ ਦੇ ਕਰਤੇ, ਜਿੱਦਾਂ ਵੀ ਕਰਤੇ ਕੀਤੇ ਆ, ਲੇਕਿਨ ਆਪਣੇ ਵੱਲੋਂ ਕੋਈ ਲੁਕੋ ਛਪੋ ਨਹੀਂ ਹੈ ਤੁਹਾਡੇ ਵੱਲੋਂ, ਸਾਡੇ ਵੱਲੋਂ। ਬਾਕੀ ਮੈਂ ਤਾਂ ਇਹੀ ਪ੍ਰਾਰਥਨਾ ਕਰਾਂ ਸਾਰੇ ਵੀਰਾਂ ਸੱਜਣਾਂ ਨੂੰ, ਵੋਟਰਾਂ ਨੂੰ ਵੀ ਦੇਖਭਾਲ ਕੇ ਵੋਟ ਪਾਇਓ, ਜਿਹੜਾ ਕਿ ਪੰਜਾਬ ਸਰਕਾਰ ਆਪਣੇ ਜਿਹੜੀ ਮੌਜੂਦਾ ਪੰਜਾਬ ਸਰਕਾਰ ਉਹਨੂੰ ਕੁਛ ਲਿਆ ਕੇ ਦੇਵੇ ਸੈਂਟਰ ਗੌਰਮੈਂਟ ਤੋਂ। ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ।
ਸੋ ਆਮ ਜਨਤਾ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਦੁਕਾਨਦਾਰ ਵੀਰਾਂ ਵੱਲੋਂ ਵੀ ਵੋਟ ਉਹਨੂੰ ਪਾਣੀ ਹੈ ਜਿਹੜਾ ਕੁਝ ਲਿਆ ਕੇ ਦੇ ਸਕੇ, ਤਾਂ ਕਿ ਜਿਹੜਾ ਵੀ ਹੈ ਕੰਮਕਾਰ ਹੋ ਸਕੇ। ਇੱਕ ਹੋਰ ਦੁਕਾਨਦਾਰ ਮੌਜੂਦ ਨੇ।
ਬਾਈ ਨਹੀਂ ਆਂਦਾ ਬੋਲਣੇ ਅੱਗੇ ਦੇ।
ਨਹੀਂ ਬੋਲਣਾ ਨਹੀਂ ਜੀ, ਇਹ ਪੁੱਛਣਾ ਵੋਟ ਕਿਹੜੇ ਉਮੀਦਵਾਰ ਨੂੰ ਪਾਣੀ ਪਸੰਦ ਕਰੋਗੇ, ਕੰਮ ਕਰਦੇ ਆਧਾਰ ਤੇ ਜਾਂ ਪਾਰਟੀ ਦੇ ਆਧਾਰ ਤੇ?
ਅਸੀਂ ਤਾਂ congress ਨੂੰ ਪਾਉਂਦੇ ਯਾਰ ਵੋਟ ਵੈਸੇ।
congress ਨੂੰ ਵੋਟ ਪਾਣੀ ਹੋ। ਕੀ ਲੱਗਦਾ ਵੀ congress ਜਿਹੜੇ ਐਤਕੀ ਖੜੇ ਹੋਏ ਨੇ ਰਾਜਾ ਵੜਿੰਗ ਜੀ, ਇਹ ਲੋਕਾਂ ਦੀ ਭਲਾਈ ਲਈ ਕੰਮ ਕਰਨਗੇ?
ਇੰਨੀ ਮੈਨੂੰ ਨੌਲੇਜ ਹੈ ਨਹੀਂ ਯਾਰ, ਬਾਕੀ ਮੈਂ ਤੇ ਬਸ congress ਨੂੰ ਮੰਨਦਾ ਬਸ।
ਅੱਛਾ, congress ਨੂੰ ਵੋਟ ਪਾਣੀ ਪਸੰਦ ਕਰਦੇ ਹੋ।
ਹਾਂ।
ਸੋ ਅਲੱਗ-ਅਲੱਗ ਹਰੇਕ ਬੰਦੇ ਦਾ ਆਪੋ ਆਪਣੀ ਵਿਚਾਰ ਹੁੰਦੀ ਹੈ, ਹਰੇਕ ਬੰਦੇ ਨੇ ਆਪੋ ਆਪਣੀ ਵੋਟ ਪਾਣੀ ਹੁੰਦੀ ਹੈ। ਉਰੇ ਆ ਰਹੇ ਨੇ ਇੱਕ ਹੋਰ। ਮੈਡਮ, ਕੀ ਨਾਂ ਜੀ ਤੁਹਾਡਾ?
ਕਿਰਨ ਪਾਬਲਾ ਜੀ।
ਕੀ ਲੱਗਦਾ ਜੀ ਕਿਹਨੂੰ ਵੋਟ ਪਾਣੀ ਪਸੰਦ ਕਰੋਗੇ ਐਤਕੀ, ਕੰਮ ਕਰਦੇ ਆਧਾਰ ਤੇ ਜਾਂ ਪਾਰਟੀ ਦੇ ਆਧਾਰ ਤੇ?
ਨਹੀਂ, ਕੰਮ ਤਾਂ ਸਾਰੇ ਕਰਦੇ ਆ ਜੀ।
ਅੱਛਾ, ਕਿਹਨੂੰ ਵੋਟ ਪਾਣੀ ਪਸੰਦ ਕਰੋਗੇ ਐਤਕੀ?
ਦੇਖੋ ਜੀ, ਵੋਟ ਤਾਂ ਦੇਖਾਂਗੇ, ਇਹ ਤਾਂ ਸਾਡਾ ਆਪਣਾ ਅਧਿਕਾਰ ਹੈ।
ਜੀ ਬਿਲਕੁਲ।
ਹਾਂਜੀ।
ਨਹੀਂ ਵੈਸੇ ਅਧਿਕਾਰ ਤੁਹਾਡਾ ਆਪਣਾ, ਪਰ ਕਿਹਨੂੰ ਦੇਖਦੇ ਹੋ ਜਿਹੜੇ ਆਮ ਆਦਮੀ ਪਾਰਟੀ ਦੇ ਵੀ 2 ਸਾਲ ਨਿਕਲ ਚੁੱਕੇ ਨੇ ਔਰ ਉਹ bjp ਕਹਿ ਲਈਏ ਸੈਂਟਰ 'ਚ ਹੈਗੀ ਹੈ?
ਸਾਰੇ ਠੀਕ ਹੈ ਜੀ, ਦੇਖੋ ਜੀ।
ਵੋਟ ਮੌਕੇ ਦੱਸਾਂ ਕਿਹਨੂੰ ਪੈਂਦੀ ਆ।
ਹਾਂਜੀ ਹਾਂਜੀ, ਵੋਟ ਦਾ ਮੌਕੇ ਤੇ ਹੈ।
ਸੋ ਬਿਲਕੁਲ ਕਿਤੇ ਨਾ ਕਿਤੇ ਇੱਕ ਆਮ ਜਨਤਾ ਦੇ ਵਿੱਚ ਉਤਸ਼ਾਹ ਵੀ ਹੈ ਔਰ ਲਗਾਤਾਰ ਆਮ ਜਨਤਾ ਵੱਲੋਂ ਕਿਹਾ ਵੀ ਜਾ ਰਿਹਾ ਵੀ ਮੌਕੇ ਤੇ ਜਿਹੜੀ ਵੋਟ ਪਾਈ ਜਾਏਗੀ। ਹੋਰ ਵੀ ਦੁਕਾਨਦਾਰ ਵੀਰ ਉਰੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕਹਿੰਦੇ ਨੇ ਉਹ, ਕਿਹਨੂੰ ਵੋਟ ਪਾਣੀ ਚਾਹਣਗੇ ਔਰ ਕੰਮ ਕਰਦੇ ਆਧਾਰ ਤੇ ਜਾਂ ਪਾਰਟੀ ਦੇ ਆਧਾਰ ਤੇ ਕਿਹਨੂੰ ਵੋਟ ਪਾਉਂਦੇ ਨੇ। ਭਾਜੀ, ਕੀ ਨਾਮ ਹੈ ਤੁਹਾਡਾ?
ਰਾਮ ਕਿਸ਼ੋਰ ਜੀ।
ਕੀ ਦੇਖਦੇ ਹੋ ਐਤਕੀ ਵੋਟ ਕਿਹਨੂੰ ਪਾਉਂਗੇ, ਕੀ ਕੰਮ ਕਰਦੇ ਆਧਾਰ ਤੇ ਪਾਉਂਗੇ ਜਾਂ ਪਾਰਟੀ ਦੇ ਆਧਾਰ ਤੇ ਵੋਟ ਕਿੱਦਾਂ ਪਾਉਂਗੇ?
ਉਹ ਜਿਹੜਾ ਕੰਮ ਕਰੂਗਾ ਉਹਨੂੰ ਪਾਵਾਂਗਾ, ਹੋਰ ਕੀ।
ਲੱਗਦਾ ਵੀ ਪਿਛਲੇ ਸਮੇਂ 'ਚ ਵੀ ਜਿਵੇਂ ਰਵਨੀਤ ਸਿੰਘ ਬਿੱਟੂ ਐਮਪੀ ਸੀਗੇ ਔਰ ਹੁਣ bjp 'ਚ ਆ ਚੁੱਕੇ ਨੇ, ਕੀ ਲੱਗਦਾ ਕਿੰਨੇ ਕੁ ਕੰਮ ਹੋਏ ਨੇ ਜਾਂ ਹੁਣ ਆਉਣ ਵਾਲੇ ਟਾਈਮ 'ਚ ਕਿਹੜੇ ਐਮਪੀ, ਕਿਉਂਕਿ ਰਾਜਾ ਵੜਿੰਗ ਹੋਰ ਵੀ ਖੜੇ ਨੇ ਆਪਣਾ ਉੱਧਰੋਂ congress ਵੱਲੋਂ, ਸ਼ਰਨਜੀਤ ਸਿੰਘ ਢਿੱਲੋਂ ਖੜੇ ਨੇ, ਰਣਜੀਤ ਸਿੰਘ ਢਿੱਲੋਂ ਖੜੇ ਨੇ ਅਕਾਲੀ ਦਲ ਵੱਲੋਂ, ਕੀ ਲੱਗਦਾ ਕਿਹਨੂੰ ਵੋਟ ਪਾਉਂਗੇ ਐਤਕੀ?
ਉਹ ਜਿਹੜਾ ਕੰਮ ਕਰੂਗਾ ਉਹਨੂੰ ਪਾਵਾਂਗਾ, ਹਾਲੇ ਤਾਂ ਮੌਕੇ 'ਚ ਦੇਖਾਂਗਾ ਨਾ।
ਅੱਛਾ, ਮੌਕੇ ਦੇਖੋਗੇ ਅਜੇ, ਖੁੱਲ ਕੇ ਨਹੀਂ ਕੋਈ ਐਲਾਨ ਕਰਨਾ।
ਹਾਂ, ਹਾਲੇ ਨਹੀਂ, ਹਾਲੇ ਕੋਈ ਨਹੀਂ।
ਵੈਸੇ ਕਿਹੜੀ ਪਾਰਟੀ ਨੂੰ ਅਜੇ ਤੱਕ ਵੋਟ ਪਾਉਂਦੇ ਰਹੇ ਹੋ?
ਹਾਂਜੀ, ਹਾਲੇ ਦੇਖ ਕੇ ਪਾਵਾਂਗਾ, ਮੌਕੇ 'ਚ ਦੇਖਾਂਗੇ ਨਾ ਹਾਲੇ।
ਚਲੋ ਨਹੀਂ ਖੁੱਲ, ਹਾਂਜੀ ਠੀਕ ਹੈ। ਸੋ ਮੌਕੇ ਉੱਤੇ ਦੇਖਣ ਨੂੰ ਕਿਹਾ ਜਾ ਰਿਹਾ ਕਿਉਂਕਿ ਕੋਈ ਵੀ ਜਿਹੜਾ ਜਾਂ ਦੁਕਾਨਦਾਰ ਜਾਂ ਕਹਿ ਲਈਏ ਕੋਈ ਵੀ ਆਮ ਨਾਗਰਿਕ ਹੈ, ਹਜੇ ਖੁੱਲ੍ਹ ਕੇ ਕਿਸੇ ਨੂੰ ਵੋਟ ਪਾਉਣ ਦੀ ਅਪੀਲ ਨਹੀਂ ਕਰਦਾ ਪਿਆ, ਕੋਈ ਨਹੀਂ ਕਹਿ ਰਿਹਾ ਵੀ ਵੋਟ ਉਹਨੂੰ ਪਾਈ ਜਾਏਗੀ। ਹੋਰ ਵੀ ਦੁਕਾਨਦਾਰ ਵੀਰ ਉਰੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਤੁਹਾਡਾ?
ਜੋਗਿੰਦਰਪਾਲ ਸਿੰਘ।
ਕੀ ਦੇਖਦੇ ਹੋ ਐਤਕੀ ਵੋਟ ਕਿਹਨੂੰ ਪਾਉਂਗੇ, ਕੰਮ ਕਰਦੇ ਆਧਾਰ ਤੇ ਵੋਟ ਪਾਉਂਗੇ ਜਾਂ ਕਿਸ ਤਰੀਕੇ ਨਾਲ ਵੋਟ ਪਾਉਂਗੇ?
ਵੋਟ ਕਿਸ ਤਰ੍ਹਾਂ ਪਾਣੀ ਹੁੰਦੀ ਹੈ ਜੀ? ਆਪਣੀ ਮਨਮਰਜ਼ੀ ਨਾਲ ਪਾਣੀ ਹੁੰਦੀ।
ਨਹੀਂ, ਕੰਮ ਕਰਦੇ ਸਾਰੇ ਪਾਰਟੀ ਨਾਲ।
ਹਾਂਜੀ, ਕੰਮ ਕਾਰ ਦੇ ਹਿਸਾਬ ਨਾਲ ਹੀ ਪਾਵਾਂਗੇ।
ਕੀ ਲੱਗਦਾ ਵੀ ਰਵਨੀਤ ਸਿੰਘ ਬਿੱਟੂ ਜਿਵੇਂ ਉਰੇ ਐਮਪੀ ਰਹੇ ਨੇ, ਹੁਣ bjp 'ਚ ਗਏ ਨੇ, ਤੇ ਹੁਣ ਕਿਹਨੂੰ ਵੋਟ ਪਸੰਦ ਕਰਦੇ ਹੋ?
ਐਸੇ ਬੰਦਿਆਂ ਨੂੰ ਨਹੀਂ ਪਾਉਂਦੇ ਅਸੀਂ ਜਿਹੜਾ ਦਲ ਬਦਲੂ ਹੋਵੇ।
ਅੱਛਾ,
ਸਹੀ ਬੰਦੇ ਨੂੰ ਪਾਵਾਂਗੇ ਜਿਹੜਾ ਹਮੇਸ਼ਾ ਇੱਕ ਨਾਲ ਜੁੜਿਆ ਰਹੇ।
ਅੱਛਾ, ਮੌਕੇ ਤੇ ਡਿਸਾਈਡ ਕਰੋਗੇ ਵੀ ਕਿਹੜਾ ਬੰਦਾ?
ਹਾਂਜੀ, ਮੌਕੇ ਤੇ ਡਿਸਾਈਡ ਹੋਏਗਾ।
ਤੇ ਆਪਾਂ ਗੱਲ ਕਰੀਏ ਪੱਪੀ ਪ੍ਰੈਸ਼ਰ ਜੀ ਜਿਹੜੇ ਨੇ ਆਮ ਆਦਮੀ ਪਾਰਟੀ ਵੱਲੋਂ ਐਤਕੀ ਖੜੇ ਹੋਏ ਨੇ, ਰਣਜੀਤ ਸਿੰਘ ਢਿੱਲੋਂ ਨੇ ਅਕਾਲੀ ਦਲ ਵੱਲੋਂ ਖੜੇ ਹੋਏ ਨੇ, ਜਾਂ ਰਾਜਾ ਵੜਿੰਗ ਜਿਹੜੇ congress ਦੇ ਵਿੱਚ ਹੀ ਹਾਲਾਂਕਿ ਗਿੱਦੜਬਾਹਾ ਤੋਂ ਉਰੇ ਲੁਧਿਆਣੇ ਆਏ ਨੇ, ਕੀ ਲੱਗਦਾ ਵੀ ਕਿਹੜੇ ਕੰਮ ਕਰਦੇ ਸਹੀ ਹੋਣਗੇ?
ਨਹੀਂ, ਮੌਕੇ ਤੇ ਦੇਖਿਆ ਜਾਵੇਗਾ, ਪਹਿਲਾਂ ਨਹੀਂ ਇਸ ਚੀਜ਼ ਦਾ ਭੇਤ ਦਿੱਤਾ ਜਾ ਸਕਦਾ।
ਅੱਛਾ,
ਹਾਂ, ਜਿਹੜਾ ਸਾਨੂੰ ਸਹੀ ਲੱਗੇਗਾ ਅਸੀਂ ਉਹਨੂੰ ਵੋਟ ਪਾਵਾਂਗੇ।
ਜੋ ਮਨ ਦੇ ਹਿਸਾਬ ਨਾਲ ਸਹੀ ਰਹੇਗਾ ਬੰਦਾ। ਜੀ ਬਿਲਕੁਲ, ਗੱਲ ਕਹਿ ਲਈਏ ਕਿ ਹਰੇਕ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਹਾਲਾਂਕਿ ਕਈ ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਵੀ ਐਸੇ ਉਮੀਦਵਾਰ ਨੂੰ ਵੋਟ ਨਹੀਂ ਪਾਈ ਜਾਏਗੀ ਜਿਹੜਾ ਪਾਰਟੀ ਛੱਡ ਕੇ ਆਏ ਨੇ। ਔਰ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਵੋਟ ਜੋ ਵੀ ਹੈ ਖੁੱਲ੍ਹ ਕੇ ਜੇ ਕੋਈ ਨਹੀਂ ਦੱਸ ਰਿਹਾ ਕਿਹਨੂੰ ਵੋਟ ਪਾਈ ਜਾਏਗੀ, ਕਿਉਂਕਿ ਵੋਟ ਦਾ ਜੇ ਗੱਲ ਕਹਿ ਲਈਏ, ਵੋਟ ਇੱਕ ਐਸੀ ਤੁਹਾਡੇ ਕੋਲ ਇੱਕ ਪਾਵਰ ਆ, ਇੱਕ ਐਸੀ ਹੈ ਜਿਹੜੀ ਦੇਸ਼ ਬਦਲ ਸਕਦੀ ਹੈ, ਸਰਕਾਰ ਬਦਲ ਸਕਦੀ ਹੈ ਔਰ ਚੰਗੀ ਚੰਗੀ ਸਰਕਾਰ ਜਿਹੜੀ ਹੈ ਬੰਦਿਆਂ ਨੂੰ ਉੱਪਰ ਵੀ ਲੈ ਕੇ ਜਾ ਸਕਦੀ ਹੈ। ਵੋਟ ਦਾ ਇੱਕ ਅਧਿਕਾਰ ਜਿਹੜਾ ਦਿੱਤਾ ਗਿਆ ਸੰਵਿਧਾਨ ਦੇ ਵੀ ਸਭ ਤੋਂ ਤਗੜਾ ਅਧਿਕਾਰ ਦਿੱਤਾ ਗਿਆ। ਅੰਕਲ, ਕੀ ਨਾਮ ਹੈ ਤੁਹਾਡਾ ਜੀ?
ਭਾਰਤ ਭੂਸ਼ਣ।
ਕੀ ਵੋਟ ਐਤਕੀ ਕਿਹਨੂੰ ਪਾਉਂਗੇ ਜੀ? ਪਾਰਟੀ ਨੂੰ ਪਾਉਂਗੇ ਜਾਂ ਬੰਦੇ ਨੂੰ ਪਾਉਂਗੇ, ਕਿ ਕੰਮ ਕਰਦੇ ਆਧਾਰ ਤੇ ਪਾਉਂਗੇ, ਕਿਹਨੂੰ ਵੋਟ ਪਾਉਂਗੇ?
ਫਾਇਦਾ ਹੀ ਕੋਈ ਨਹੀਂ, ਜਿਹਨੂੰ ਮਰਜ਼ੀ ਪਾ ਲੈ।
ਕਿਉਂ, ਫਾਇਦਾ ਕਿਉਂ ਨਹੀਂ ਜੀ?
ਪਰ ਤੁਸੀਂ ਦੱਸੋ ਕੀ ਫਾਇਦਾ?
ਨਹੀਂ, ਤੁਹਾਨੂੰ ਕੋਈ ਦਿੱਕਤ?
ਤੁਹਾਨੂੰ ਅੱਜ ਤੱਕ ਕੋਈ ਫਾਇਦਾ ਮਿਲਿਆ?
ਹਾਂਜੀ, ਨਹੀਂ ਵੈਸੇ ਅੱਛਾ, ਔਰ ਗੱਲ ਕਰੀਏ ਰਵਨੀਤ ਸਿੰਘ ਬਿੱਟੂ ਦੀ ਤਾਂ ਉਹ ਸਾਬਕਾ ਰਹਿ ਚੁੱਕੇ ਨੇ ਐਮਪੀ ਔਰ ਹੁਣ bjp ਦੇ ਵਿੱਚ ਆਏ ਨੇ।
ਕੀ ਫਾਇਦਾ ਮਿਲਿਆ ਤੁਹਾਨੂੰ ਕਿਸੇ ਵੀ ਬੰਦੇ ਕੋਲੋਂ? ਤੁਸੀਂ ਦੱਸੋ। ਸਾਰਿਆਂ ਦਾ ਇੱਕੋ ਹਾਲ ਹੈ, ਜਿਹੜਾ ਮਰਜ਼ੀ।
ਮਨ ਨਹੀਂ ਕਰ ਰਿਹਾ ਵੋਟ ਪਾਉਣ ਦਾ।
ਕਰਦਾ ਹੀ ਤੁਹਾਡਾ ਕਰਦਾ ਕਰਦਾ, ਮੈਨੂੰ ਦੱਸੋ।
ਨਹੀਂ, ਸਾਡਾ ਤਾਂ ਕਰਦੇ ਹੀ, ਚਲੋ ਅਸੀਂ ਤਾਂ ਕਿਸੇ ਨਾ ਕਿਸੇ ਨੂੰ ਪਾਵਾਂਗੇ, ਜਿਹਦਾ ਮਨ ਕਰੇਗਾ ਉਹਨੂੰ ਪਾਵਾਂਗੇ ਜੀ। ਆਪਾਂ
ਨਹੀਂ, ਜੇ ਮੈਂ ਇਹ ਸਵਾਲ ਤੁਹਾਨੂੰ ਪੁੱਛਾਂ, ਤੁਸੀਂ ਦੱਸੋ, ਤੁਹਾਡਾ ਕਰਦਾ ਮਨ ਪਾਰਟੀ ਨੂੰ ਪਾਓਗੇ ਬੰਦੇ ਨੂੰ?
ਕੰਮ ਕਾਰ ਵਾਲੇ ਨੂੰ ਪਰ ਪਸੰਦ ਕਰਾਂਗੇ।
ਉਹ ਤਾਂ ਕਰਨਗੇ, ਪਰ ਕੰਮ ਕਰਦੇ ਨੇ।
ਗੱਲ ਵੀ ਸਹੀ ਹੈ, ਗੱਲ ਵੀ ਸਹੀ ਹੈ।
ਨਹੀਂ, ਤੁਸੀਂ ਦੱਸੋ। ਹਾਂ,
ਕਿਤੇ ਨਾ ਕਿਤੇ ਇੰਨੇ ਕੁ ਨਾਰਾਜ਼ ਇੱਕ ਜਨਤਾ ਹੋ ਚੁੱਕੀ ਹੈ ਲੀਡਰਾਂ ਤੋਂ ਕਿ ਕੋਈ ਕੰਮ ਨਹੀਂ ਕਰਦੇ।
ਉਹ ਕੁਛ ਨਹੀਂ ਹੋਣਾ ਇਹਨਾਂ ਦਾ, ਇਹਨਾਂ ਦਾ ਕੁਛ ਨਹੀਂ ਹੋ ਸਕਦਾ। ਇਹ ਆਪਾਂ ਲੋਕਾਂ ਨੂੰ ਬਹਿ ਕੇ ਇੱਕ ਪੈਸੇ ਰੋਟੀ ਮਿਲਣੀ ਹੈ ਤੁਹਾਨੂੰ, ਸੜਕਾਂ 'ਤੇ ਘੁੰਮ ਕੇ, ਮੈਨੂੰ ਧੁੱਪੇ ਬਹਿ ਕੇ, ਜਿਹੜੀ ਮਰਜ਼ੀ ਸਰਕਾਰ ਆ ਜਾਏ, ਇੱਦਾਂ ਹੀ ਹੁੰਦਾ। ਤੁਹਾਨੂੰ ਵੀ ਪਤਾ ਹੀ ਹੈ, ਮੈਨੂੰ ਕੀ ਪੁੱਛਦੇ ਤੁਸੀਂ?
ਤੁਸੀਂ ਅੰਕਲ ਕੀ ਕਹਿਣਾ ਚਾਹੋਗੇ?
ਇੱਕੋ ਹੀ ਗੱਲ ਹੈ। ਅੰਕਲ ਵਿਚਾਰੇ ਨੇ ਕੀ ਕਹਿਣਾ ਹੈ?
ਇੱਕੋ ਹੀ ਗੱਲ ਹੈ ਜੀ, ਇੱਕੋ ਹੀ ਗੱਲ ਹੈਗੀ ਹੈ।
ਸਭ ਨੇ ਧੱਕੇ ਖਾਣੇ ਆ, ਤੁਸੀਂ ਵੀ ਖਾਣੇ ਆ, ਅਸੀਂ ਵੀ ਖਾਣੇ ਆ।
ਹੁਣ ਜੇ ਹੁਣ ਬਿੱਟੂ ਹੈਗਾ, ਬਿੱਟੂ ਹੁਣ bjp ਚਲਾ ਗਿਆ ਤਾਂ ਕੋਈ ਚੰਗਾ ਤਾਂ ਹੋ ਨਹੀਂ ਗਿਆ।
ਉਹ ਬਿਨਾਂ ਪੈਸੇ ਤੋਂ ਕੰਮ ਨਹੀਂ ਹੁੰਦਾ ਇੱਥੇ ਕਿਸੇ ਦਾ।
ਹਾਂ,
congress ਸੀ, ਹੁਣ congress ਨੂੰ ਗਾਲਾਂ ਕੱਢਦਾ, ਅੱਗੇ bjp ਨੂੰ ਕੱਢਦਾ ਸੀ।
ਅੱਛਾ,
ਤੁਸੀਂ ਆਪ ਦੇਖ ਲਓ, ਸਾਨੂੰ ਪੁੱਛਣ ਦੀ ਲੋੜ ਹੀ ਨਹੀਂ, ਤੁਸੀਂ ਆਪ ਦੱਸੋ।
ਸਮਝੇ ਨਹੀਂ ਮੇਰੀ ਗੱਲ?
ਆਮ ਜਨਤਾ ਦੀ ਰਾਏ ਜ਼ਰੂਰੀ ਕਿਉਂਕਿ ਵੋਟ ਦਾ ਅਧਿਕਾਰ ਸਭ ਤੋਂ ਵੱਡਾ ਜੀ।
ਕੁਛ ਨਹੀਂ, ਆਮ ਜਨਤਾ ਨੂੰ ਪਾਗਲ ਬਣਾਉਣਾ ਇਹਨਾਂ ਨੇ, ਇੱਕ ਵਾਰੀ ਉਹਨੇ, ਇੱਕ ਵਾਰੀ ਉਹਨੇ। ਤੁਸੀਂ ਵੀ ਬਣਦੇ ਪਏ, ਅਸੀਂ ਵੀ ਬਣਦੇ।
ਠੀਕ ਆ ਜੀ। ਸੋ ਸਿੱਧੇ ਤੌਰ ਦੇ ਉੱਤੇ ਅੰਕਲ ਦਾ ਕਹਿਣਾ ਹੈ ਕਿ ਕੋਈ ਬਦਲਾਵ ਨਹੀਂ ਹੋ ਸਕਦਾ।
ਧੁੱਪੇ ਧੁੱਪੇ ਕਰਨ ਦੀ ਲੋੜ ਹੀ ਨਹੀਂ, ਮੈਂ ਤਾਂ ਕਹਿੰਦਾ।
ਅੱਛਾ, ਕਹਿਣਾ ਇਹ ਹੈ ਕਿ ਕਿਉਂਕਿ ਦੁਕਾਨਦਾਰ ਕਾਫੀ ਕਈ ਲੋਕ ਨਾਰਾਜ਼ ਵੀ ਨੇ, ਬਿਲਕੁਲ ਜੇ ਕਹਿ ਲਈਏ ਨਾਰਾਜ਼ਗੀ ਵੀ ਸਾਫ਼ ਛਲਕਦੀ ਹੈ, ਕਿਉਂਕਿ ਕਈਆਂ ਦੇ ਕੰਮ ਜਿਹੜੇ ਨਹੀਂ ਹੁੰਦੇ ਉਹਨਾਂ ਦੇ ਉੱਤੇ ਭਾਰੀ ਨਾਰਾਜ਼ਗੀ ਵੀ ਆਉਂਦੀ ਹੈ। ਉਸੇ ਤਰੀਕੇ ਦੇ ਦੁਕਾਨਦਾਰ ਵੀਰ ਅੰਕਲ ਸਾਡੇ ਨਾਲ ਮੌਜੂਦ ਸੀ, ਉਹਨਾਂ ਨੇ ਕਹਿਣਾ ਸੀਗਾ ਵੀ ਜਿਹੜੀ ਵੋਟ ਹੈ ਪਾਉਣ ਨਾਲ ਕੋਈ ਫਾਇਦਾ ਨਹੀਂ, ਕਿਉਂਕਿ ਉਹਨਾਂ ਦੇ ਕੰਮ ਕਾਰ ਨਹੀਂ ਜਦ ਹੁੰਦੇ ਤਾਂ ਫਿਰ ਵੋਟ ਪਾਉਣ ਦਾ ਉਹਨਾਂ ਦਾ ਫਾਇਦਾ ਕੀ ਹੈ, ਕਿਉਂਕਿ ਜਿਹੜੇ ਉਮੀਦਵਾਰ ਨੇ ਉਹ ਬਦਲ ਜਾਂਦੇ ਨੇ। ਔਰ ਇੱਕ ਸ਼ਖਸ ਬੈਠੇ ਨੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਮੇਸ਼ ਲਾਲ ਜੀ।
ਕੀ ਵੋਟ ਕਿਹਨੂੰ ਪਾਉਂਗੇ ਐਤਕੀ? ਵੋਟ ਦਾ ਅਧਿਕਾਰ ਤੁਹਾਨੂੰ ਕੀ ਲੱਗਦਾ ਵੀ ਕੰਮ ਕਾਰ ਦੇ ਆਧਾਰ ਤੇ ਜਾਂ ਪਾਰਟੀ ਦੇ ਅਧਿਕਾਰ ਤੇ?
ਕੀ ਦੱਸੀਏ, ਵੋਟ ਦੇ ਕੰਮ ਕੋਈ ਵੀ ਸਹੀ ਕਰਦਾ ਹੀ ਕਿ ਨਹੀਂ। ਵੋਟ ਲੈਣ ਵੇਲੇ ਆ ਜਾਂਦੇ ਸਾਰੇ, ਤੇ ਹੁਣ ਵੋਟ ਦੇਣਾ ਤੇ ਆਈ ਆ, ਹੱਕ ਜਿੰਨਾ ਬਣਦਾ ਹੁਣ ਉਹਨੂੰ ਦੇਣਾ ਹੈ ਆਪਣੇ ਆਮ ਜਨਤਾ ਵਾਲੀ ਨੂੰ।
ਆਮ ਪਾਰਟੀ ਨੂੰ ਵੋਟ ਪਾਓਗੇ?
ਹਾਂਜੀ, ਬਸ।
ਲੱਗਦਾ ਕੰਮ ਕਾਰ ਵਧੀਆ ਕਰੇਗੀ?
ਹਾਂ, ਕੰਮ ਸਹੀ ਕਰ ਰਹੀ ਹੈ।
ਠੀਕ ਹੈ। ਅੰਦਰ ਦੁਕਾਨ ਦੇ ਅੰਦਰ ਵੀ ਚੱਲਦੇ ਆ, ਸਾਡੇ ਨਾਲ ਦੁਕਾਨਦਾਰ ਵੀਰ ਵੀ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਕੀ ਦੇਖਦੇ ਹੋ ਐਤਕੀ ਵੋਟ ਕਿਹਨੂੰ ਪਾਣੀ ਪਸੰਦ ਕਰੋਗੇ, ਕੰਮ ਕਰਦੇ ਅਧਿਕਾਰ ਤੇ ਜਾਂ ਪਾਰਟੀ ਨੂੰ ਦੇਖਦੇ?
ਜਿਹੜਾ ਪਾਰਟੀ ਕੰਮ ਕਰੇ ਉਹਨੂੰ ਵੋਟ ਪਾਵਾਂਗੇ ਜੀ।
ਵੈਸੇ ਲੱਗਦਾ ਵੀ ਇੱਕ ਪਾਸੇ ਗੱਲ ਕਰੀਏ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈਗੀ, ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਨੇ ਜਿਹੜੇ ਸਾਬਕਾ ਐਮਪੀ ਰਹਿ ਕੇ ਹੁਣ bjp ਜੁਆਇਨ ਕਰ ਚੁੱਕੇ ਨੇ, ਤੀਜੇ ਪਾਸੇ ਰਣਜੀਤ ਸਿੰਘ ਢਿੱਲੋਂ ਨੇ ਅਕਾਲੀ ਦਲ ਤੋਂ ਔਰ ਅਸ਼ੋਕ ਪਰਾਸ਼ਰ ਪੱਪੀ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ। ਕੀ ਲੱਗਦਾ ਕਿਹੜੇ ਤੁਹਾਨੂੰ ਕੰਮ ਕਰਦੇ ਸਹੀ ਰਹਿਣਗੇ ਸਰਕਾਰ ਦੇ ਨਾਲ, ਜਿਹੜਾ ਵਧੀਆ ਤੋਂ ਆਮ ਜਨਤਾ ਦੀ ਸਹੂਲਤ ਕਰ ਸਕਦੇ ਨੇ, ਕਿਹੜੇ ਉਮੀਦ ਬੰਦੇ?
ਭਾਜੀ, ਪਤਾ ਗੱਲ ਕੀ ਹੁੰਦੀ ਹੈ ਵੀ ਜਿੱਦਾਂ ਪਾਰਟੀ ਉੱਥੇ ਸੈਂਟਰ ਦੇ ਵਿੱਚ ਹੋਰ ਹੁੰਦੀ ਹੈ, ਆਪਣੇ ਇੱਥੇ ਸਟੇਟ ਦੇ ਵਿੱਚ ਹੋਰ ਹੁੰਦੀ ਹੈ, ਜਿਹਦਾ ਉਹ ਨਾਲ ਨਾਲ ਫਿਰ ਉਹ ਤਾਲਮੇਲ ਬੈਠਦਾ ਨਹੀਂਗਾ, ਉਹ ਫਿਰ ਆਪਣੇ ਇੱਥੇ ਕੰਮ ਨਹੀਂ ਹੁੰਦੇ ਹੈਗੇ। ਚਾਹੀਦਾ ਤਾਂ ਇੱਦਾਂ ਵੀ ਉਹ ਉੱਥੇ ਹੋਵੇ ਪਾਰਟੀ ਹੋਵੇ, ਉਹੀ ਇਸ ਪਾਰਟੀ ਇੱਥੇ ਹੋਵੇ ਤੇ ਜ਼ਿਆਦਾ ਵਧੀਆ ਕੰਮ ਹੋ ਜਾਂਦਾ, ਪੰਜਾਬ ਦਾ ਬਿਹਤਰੀ ਵਾਸਤੇ ਬਹੁਤ ਵਧੀਆ ਸੀਗਾ।
ਮਤਲਬ ਸੇਮ ਪਾਰਟੀਆਂ ਹੋਣੀਆਂ ਚਾਹੀਦੀਆਂ ਸੈਂਟਰ ਔਰ ਸਟੇਟ ਦੇ ਵਿੱਚ।
ਨਹੀਂ ਹੋਣੀ, ਮੈਂ ਸਮਝਿਆ ਮੇਰੇ ਆਪਣੇ ਵੀ ਹੋਣੀ ਚਾਹੀਦੀ ਆ। ਮੈਂ ਪਤਾ ਕੀ ਹੈ ਵੀ ਪੰਜਾਬ ਦੀ ਤਰੱਕੀ ਵਾਸਤੇ ਯਾਨੀ ਕਿ ਹੁਣ ਤੋਂ ਫੰਡ ਵੀ ਆਉਣ, ਫਿਰ ਕੰਮ ਵੀ ਹੋਊ, ਤੇ ਉਹ ਫਿਰ ਉਹ ਨਾ ਫੰਡ ਆਉਂਦੇ ਨਾ ਕੰਮ ਹੁੰਦੇ, ਫਿਰ ਉਹ ਮੁਸ਼ਕਿਲ। ਹਾਂ,
ਠੀਕ ਹੈ। ਵੈਸੇ ਤੁਸੀਂ ਕੰਮ ਕਰਦੇ ਆਧਾਰ ਤੇ ਵੋਟ ਪਾਣੀ ਚਾਹੋਗੇ?
ਬਿਲਕੁਲ ਬਿਲਕੁਲ, ਹਰੇਕ ਪਾਰਟੀ ਹੀ ਪਾਉਂਦੀ, ਜਿਹੜਾ ਕੰਮ ਕਰਦਾ ਉਹਨੂੰ ਵੋਟ ਪਾਈਏ ਜੀ।
ਠੀਕ ਹੈ। ਸੋ ਹੋਰ ਵੀ ਉਰੇ ਮੌਜੂਦ ਨੇ। ਮੈਡਮ, ਕੀ ਕਹਿੰਦੇ ਹੋ, ਕਿਹਨੇ ਵੋਟ ਪਾਣੀ ਪਸੰਦ ਕਰੋਗੇ ਐਤਕੀ ਜੀ?
ਸਰ, ਅਜੇ ਤਾਂ ਕੁਝ ਨਹੀਂ ਪਤਾ।
ਨਹੀਂ, ਵੈਸੇ ਕੰਮ ਕਰਦੇ ਆਧਾਰ ਤੇ ਜਾਂ ਪਾਰਟੀ ਨੂੰ ਵੋਟ ਪਾਣੀ ਪਸੰਦ ਕਰੋਗੇ?
ਅਕੋਰਡਿੰਗ ਟੂ ਸਿਚੁਏਸ਼ਨ ਦੇਖਾਂਗੇ ਸਰ।
ਮੌਕੇ ਦੇ ਉੱਤੇ ਦੇਖੋਗੇ ਕਿਹਨੂੰ। ਠੀਕ ਹੈ ਜੀ। ਆਜੋ ਹੋਰ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਆਮ ਜਨਤਾ ਦੀ ਰਾਏ ਬਿਲਕੁਲ ਜਿਹੜੀ ਹੈ ਲੈਣੀ ਪੈਂਦੀ ਹੈ। ਜਨਤਾ ਜਨਾਰਦਨ ਹੁੰਦੀ ਹੈ ਔਰ ਜਨਤਾ ਦੇ ਹੱਥ ਦੇ ਵਿੱਚ ਹੀ ਸਾਰਿਆਂ ਦੀ ਚਾਬੀ ਹੁੰਦੀ ਹੈ। ਜਨਤਾ ਤੋਂ ਉੱਪਰ ਕੋਈ ਨਹੀਂ, ਕਿਉਂਕਿ ਵੋਟ ਪਾਉਣ ਦਾ ਅਧਿਕਾਰ ਇਹਨਾਂ ਕੋਲ ਹੈ। ਸੰਵਿਧਾਨ ਵੱਲੋਂ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ ਹੈ। ਮਾਤਾ ਜੀ ਉਰੇ ਬੈਠੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਕਹਿੰਦੇ ਹੋ, ਐਤਕੀ ਵੋਟ ਕਿਹਨੂੰ ਪਾਉਂਗੇ, ਆਪਣੀ ਕੀਮਤੀ ਵੋਟ ਕਿਹਨੂੰ ਦਵੋਗੇ, ਪਾਰਟੀ ਨੂੰ ਜਾਂ ਕੰਮ ਕਰਨ ਵਾਲੇ ਬੰਦੇ ਨੂੰ?
ਕੰਮ ਕਰਨ ਵਾਲੇ ਬੰਦੇ ਨੂੰ।
ਕੌਣ, ਕੀ ਲੱਗਦਾ ਵੀ ਚਾਰੋਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਗੱਲ ਕਰ ਲਈਏ ਅਸ਼ੋਕ ਪਰਾਸ਼ਰ ਪੱਪੀ ਨੇ, bjp ਤੋਂ ਗੱਲ ਕਰ ਲਈਏ ਰਵਨੀਤ ਸਿੰਘ ਬਿੱਟੂ ਨੇ, ਰਾਜਾ ਵੜਿੰਗ ਨੇ congress ਤੋਂ ਔਰ ਰਣਜੀਤ ਸਿੰਘ ਢਿੱਲੋਂ ਨੇ ਅਕਾਲੀ ਦਲ ਤੋਂ, ਕਿਹਨੂੰ ਵੋਟ ਪਾਣੀ ਪਈ ਜੀ ਚਾਰਾਂ ਚੋਂ?
ਸੋਨੂ ਨੂੰ।
ਸੋਨੂੰ ਨਹੀਂ, ਇਹ ਕੌਂਸਲਰ ਦੀ ਵੋਟਾਂ ਨਹੀਂ ਜੀ, ਇਹ ਐਮਪੀ ਦੀ ਵੋਟਾਂ ਹੋ ਰਹੀਆਂ ਨੇ। ਪਾਰਟੀ ਕਿਹੜੀ ਨੂੰ ਵੋਟ ਪਾਉਣਾ ਪਸੰਦ ਕਰੋਗੇ?
ਪਾਰਟੀ ਜਿਹੜੀ ਵਧੀਆ ਕੰਮ ਕਰੇ ਉਹਨਾਂ ਨੂੰ ਬਹੁਤ, ਕੀ ਪਤਾ ਕਿਹੜੀ ਪਾਰਟੀ ਵਧੀਆ ਕੰਮ ਕਰੂਗੀ।
ਅੱਛਾ,
ਸਾਨੂੰ ਤਾਂ ਕੰਮ ਨਾਲ ਵਧੀਆ, ਜਿਹੜਾ ਕੋਈ ਕੰਮ ਕਰੇ ਵਧੀਆ।
ਮੌਕੇ ਤੇ ਦੇਖੋਗੇ।
ਹਾਂਜੀ ਹਾਂਜੀ।
ਠੀਕ। ਸੋ ਹਰੇਕ ਦੀ ਆਪਣੀ ਰਾਏ ਆ, ਕਿਉਂਕਿ ਕਈਆਂ, ਇੱਕ ਮਿੰਟ, ਕਈਆਂ ਨੂੰ ਨਹੀਂ ਵੀ ਪਤਾ ਹੁੰਦਾ ਕਿ ਆਹ ਸਮਾਨ ਜਿਹੜਾ ਇਹਨਾਂ ਦਾ ਗਿਰ ਗਿਆ। ਲਓ ਮਾਤਾ ਜੀ, ਸਮਾਨ ਚੱਕੋ ਆਪਣਾ, ਕਿਉਂਕਿ ਹਵਾ ਵੀ ਤੇਜ਼ ਚੱਲਦੀ ਪਈ ਹੈ। ਬਾਈ ਹੋਣੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਲੱਗਦਾ ਕਿਹੜੀ ਪਾਰਟੀ ਐਤਕੀ ਜਿੱਤੇਗੀ?
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਕੰਮ ਕਾਰ ਕਿੱਦਾਂ ਦਾ ਕਰ ਰਹੇ ਨੇ? ਕਿਉਂਕਿ ਗੱਲ ਕਰੀਏ ਕਿ ਰਣਜੀਤ ਸਿੰਘ ਢਿੱਲੋਂ ਵੀ ਆ ਗਏ ਨੇ ਅਕਾਲੀ ਦਲ ਦੇ ਵਿੱਚੋਂ, ਪੁਰਾਣੀ ਪਾਰਟੀ ਰਹਿ ਚੁੱਕੀ ਹੈ। ਰਵਨੀਤ ਸਿੰਘ ਬਿੱਟੂ ਨੇ congress ਛੱਡ ਕੇ ਇੱਧਰ ਆ ਗਏ ਨੇ ਔਰ ਰਾਜਾ ਵੜਿੰਗ ਜਿਹੜੇ ਨੇ ਮੈਦਾਨ 'ਚ ਉਤਰ ਚੁੱਕੇ ludhiana 'ਚੋਂ, ਹਾਲਾਂਕਿ ਗਿੱਦੜਬਾਹਾ ਦੇ ਉਮੀਦਵਾਰ ਨੇ ਐਮਐਲਏ ਦੇ, ਇੱਧਰ ਆ ਚੁੱਕੇ ਨੇ। ਔਰ ਦੂਜੇ ਪਾਸੇ ਅਸ਼ੋਕ ਪਰਾਸ਼ਰ ਪੱਪੀ ਨੇ ਆਮ ਆਦਮੀ ਪਾਰਟੀ ਤੋਂ, ਜਿਹੜੇ ਸੈਂਟਰਲ ਹਲਕੇ ਦੇ ਵਿਧਾਇਕ ਨੇ ਜਿਹੜੇ, ਉਹ ਲੜਦੇ ਪਏ ਨੇ। ਕੀ ਲੱਗਦਾ ਵੀ ਕਿਹੜੀ ਪਾਰਟੀ ਵਧੀਆ ਕੰਮ ਕਰ ਸਕਦੀ ਹੈ, ਕਿਹੜਾ ਬੰਦਾ ਕੰਮ ਲਿਆ ਸਕਦਾ ਹੈ?
ਅਸੀਂ ਵੀ ਇਹ ਕੰਮ ਜਿਹੜਾ ਕਰਾਉਣਾ ਹੁੰਦਾ ਵੇ, ਇਹਨਾਂ ਨੂੰ ਕਹਿੰਦੇ ਹੁੰਦੇ ਹਾਂ, ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸਾਹਿਬ ਹੈਗੇ ਨੇ ਸਾਡੇ, ਉਹਨਾਂ ਦੇ ਪੀਏ ਹੈਗੇ ਨੇ, ਕੀ ਨਾਮ ਹੈ, ਕਮਲ ਕਪੂਰ, ਉਹਨਾਂ ਨੂੰ ਕਹਿੰਦੇ ਹੁੰਦੇ, ਫੋਨ ਕਰਨੇ, 24 ਘੰਟੇ ਨਹੀਂ ਤੇ 48 ਘੰਟੇ ਅੰਦਰ ਕੰਮ ਹੋ ਜਾਂਦਾ ਜੀ।
ਕੰਮ ਹੋ ਜਾਂਦਾ ਤੁਹਾਡੇ ਲੈਵਲ ਦਾ?
ਹਾਂ, ਮਤਲਬ ਇਹ ਹੁਣ ਸਾਰੀ ਜਿਸ ਜਾਣ ਪਛਾਣੇ ਤਾਂ ਹੋ ਰਿਹਾ ਵੇ। ਬਾਕੀ ਤਾਂ ਆਮ ਪਬਲਿਕ ਨੂੰ ਮੈਂ ਦੇਖਿਆ ਬਹੁਤ ਬੈਠੀ ਹੈ, ਹਰ ਬੰਦਾ ਕੰਮ ਕਰਾਉਂਦਾ ਉੱਥੇ। ਸਾਡੇ ਕਸਟਮਰ ਉੱਥੇ ਬੈਠੇ ਜੋ ਮੈਨੂੰ ਮਿਲੇ, 2 ਦਿਨ ਬਾਅਦ ਆਏ, ਮੈਂ ਕਿਹਾ ਕਹਿੰਦੇ, ਮੈਂ ਕਹਿੰਦੇ ਹੋ ਗਿਆ ਕੰਮ ਹੀ, ਸ਼ਾਮੀ 4 ਵਜੇ ਗਏ, ਕਹਿੰਦੇ ਕੰਮ ਹੋ ਗਿਆ, ਮਿੰਟਾਂ 'ਚ ਉਹਨਾਂ ਨੇ ਕੰਮ ਕਰਤਾ ਸਾਡਾ।
ਅੱਛਾ, ਕੰਮ ਹੋ ਰਿਹਾ ਵਾ,
ਜੋ ਕੰਮ ਕਰਾਉਣਾ ਵੇ ਕੰਮ ਹੋ ਜਾਂਦਾ। ਤੇ ਕੰਮ ਹੋ ਰਿਹਾ ਤਾਂ ਫਿਰ ਪਾਰਟੀ ਤੇ ਫਿਰ ਚੰਗੀ ਹੋਈ ਕਿ ਨਹੀਂ ਜਾਏਗੀ ਨਾ?
ਠੀਕ ਹੈ ਜੀ।
ਜਿਹੜੀ ਕੰਮ ਕਰੇਗੀ ਪਾਰਟੀ ਉਹ
ਪਾਰਟੀ ਉਹੀ ਵਧੀਆ ਜਿਹੜੀ ਕੰਮ ਕਰੇਗੀ, ਵੋਟ ਉਹਦੇ ਨੂੰ ਉਹ ਨਹੀਂ ਪਏਗੀ ਜਿਹੜਾ ਕੰਮ ਕਰੇਗਾ।
ਕੰਮ ਕਰੇਗਾ।
ਠੀਕ ਹੈ ਜੀ, ਬਿਲਕੁਲ ਹਰੇਕ ਦੀ ਆਪਣੀ ਆਪਣੀ ਰਾਏ ਹੈ, ਕਿਉਂਕਿ ਹਰੇਕ ਨੇ ਆਪੋ ਆਪਣੇ ਹਿਸਾਬ ਦੇ ਨਾਲ ਵੋਟ ਪਾਣੀ ਹੈ। ਜਿਹਨੂੰ ਜਿਹੜੀ ਚੀਜ਼ ਪਸੰਦ ਹੈ ਉਹਨੂੰ ਵੋਟ ਪਾਣੀ ਪਸੰਦ ਕਰਦਾ, ਜਿਹੜੀ ਪਾਰਟੀ ਪਸੰਦ ਹੈ ਜਾਂ ਜਿਹੜਾ ਬੰਦਾ ਪਸੰਦ ਆ ਉਹਨੂੰ ਵੋਟ ਪਾਣੀ ਪਸੰਦ ਕਰਦਾ ਆ। ਉਹ ਹੋਰ ਵੀ ਉਰੇ ਮੌਜੂਦ ਨੇ ਸਾਡੇ ਨਾਲ ਦੁਕਾਨਦਾਰ ਜੀ ਨਾਲ ਗੱਲਬਾਤ ਕਰਦੇ ਆ। ਅੰਕਲ, ਕੀ ਲੱਗਦਾ ਹੈ ਕਿ ਕਿਹਨੂੰ ਵੋਟ ਪਾਣੀ ਪਸੰਦ ਕਰਦੇ ਹੋ ਜੀ, ਕੰਮ ਕਰਦੇ ਆਧਾਰ ਤੇ ਜਾਂ ਪਾਰਟੀ ਨੂੰ?
ਨਹੀਂ, ਕੰਮ ਕਾਰ ਦੇ ਆਧਾਰ 'ਤੇ ਵੋਟ ਪੈਣੀ ਚਾਹੀਦੀ ਹੈ, ਪਾਰਟੀ ਨੂੰ ਕੀ ਪੈਣੀ ਵੋਟ?
ਕੀ ਲੱਗਦਾ ਵੀ ਕਿਹੜੀ ਪਾਰਟੀ ਐਤਕੀ ਕੰਮ ਕਰਦੇ ਵਿੱਚ ਨੰਬਰ ਸਹੀ ਹੈਗੀ? ਕਿਉਂਕਿ bjp ਸੈਂਟਰ ਦੇ ਵਿੱਚ ਹੈ ਔਰ ਦੂਜੇ ਪਾਸੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਸਟੇਟ ਦੇ ਵਿੱਚ ਹੈ, ਤੇ ਆਪੋ ਆਪਣੇ ਦਾਅਵੇ ਕਰਦੇ ਔਰ ਕੈਂਡੀਡੇਟ ਵੀ ਉਤਾਰ ਚੁੱਕੇ ਨੇ। ਹਾਲਾਂਕਿ ਅਕਾਲੀ ਦਲ ਵੱਲੋਂ ਵੀ ਉਤਾਰਿਆ ਗਿਆ ਕੈਂਡੀਡੇਟ ਆਪਣੇ, congress ਤੋਂ ਰਾਜਾ ਵੜਿੰਗ ਆ ਚੁੱਕੇ ਨੇ। ਕੀ ਲੱਗਦਾ ਤੁਹਾਨੂੰ ਕਿਹੜੇ ਜਿੱਤਣਗੇ?
ਇਹਦੇ ਬਾਰੇ ਕੀ ਕਿਹਾ ਜਾ ਸਕਦਾ ਵੀ ਜਨਤਾ ਦਾ ਕੀ ਮੂਡ, ਕਿੱਦਾਂ ਕਦੋਂ ਮੂਡ ਹੋ ਜਾਵੇ, ਕਿੱਦਾਂ ਹੋ ਜਾਵੇ।
ਅੱਛਾ,
ਜਦੋਂ ਵੋਟ ਬਣ ਜਾਂਦਾ ਅਗਲਾ ਤੁਰਦਾ ਵਾ ਤੇ ਸੋਚਦਾ ਮੈਨੂੰ ਵੋਟ ਪਾਣੀ ਹੈ, ਜਦ ਤੱਕ ਪੋਲਿੰਗ ਬੂਥ 'ਤੇ ਪਹੁੰਚਦਾ ਹੈ ਤਾਂ ਕੋਈ ਹੋਰ ਉਹਦਾ ਮਨ ਬਦਲ ਦਿੰਦਾ ਵਾ। ਉਹ ਮਨ ਦੀ ਆਵਾਜ਼ ਕਿੱਥੇ ਕਿੱਥੇ ਕਹਿੰਦੇ ਮੋਹਰ ਲਾ ਦੀ, ਉੱਥੇ ਮੋਹਰ ਲਾ ਦਿੰਦਾ ਵਾ।
ਮੌਕੇ ਦੇ ਉੱਤੇ ਦੇਖੋਗੇ।
ਬਸ।
ਤੁਸੀਂ ਕੀ ਨਾਮ ਤੁਹਾਡਾ?
ਮੇਰਾ ਵੋਟ ਇੱਥੇ ਨਹੀਂ ਹੈ।
ਵੋਟ ਹੈ ਨਹੀਂ ਕਿ ਤੁਹਾਡੀ? ਤੁਹਾਡੀ ਵੋਟ ਹੈਗੀ ਅੰਕਲ, ਉਰੇ ਬਣੀ ਹੋਈ ਵੋਟ ਹੈਗੀ? ਕੀ ਦੇਖਦੇ ਹੋ ਕਿਹਨੂੰ ਵੋਟ ਪਾਣੀ ਚਾਹੀਦੀ ਹੈ ਐਤਕੀ?
ਵੋਟ ਜਿਹੜਾ ਕੰਮ ਬੰਦਾ ਕਰਦਾ ਉਹਨੂੰ ਪਾਵਾਂਗੇ।
ਵੈਸੇ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਹੈਗੀ ਆ ਇਸ ਟਾਈਮ ਪੰਜਾਬ ਦੇ ਵਿੱਚ, ਔਰ
ਕਿਸੇ ਦੇ ਖਿਲਾਫ ਨਹੀਂ ਹੈਗੇ, ਲੇਕਿਨ ਹੁਣ ਦੱਸਾਂਗੇ ਨਹੀਂ ਕਿਹਨੂੰ ਪਾਣੀ, ਜਦੋਂ ਆਪਾਂ ਮਨ ਚ ਕਰਕੇ।
ਮੌਕੇ ਦੇ ਉੱਤੇ ਪਾਉਂਗੇ ਜਿਹਨੂੰ ਮਨ ਕਰੇਗਾ।
ਜਿਹੜਾ ਸਾਡੇ ਘਰ ਆਂਦੇ ਕਹਿੰਦੇ ਕਿਹਨੂੰ ਦੇਣੀ, ਕਿਹਨੂੰ ਦੇਣੀ, ਮੈਂ ਕਹਿੰਦਾ ਆਪਕੋ ਦੂੰਗਾ, ਉਹ ਕਹਿੰਦੇ ਆਪਕੋ ਦੂੰਗਾ, ਆਪਕੋ ਵੀ ਦੇ ਦੂੰਗਾ, ਲੇਕਿਨ ਜਦੋਂ ਮਨ ਕਰਾਂਗੇ, ਕਿਉਂਕਿ ਦੁਸ਼ਮਣੀ ਨਹੀਂ ਲੈਣੀ, ਜਿਹਨੂੰ ਚੰਗਾ ਲੱਗੇਗਾ ਉਹ ਪਾ।
ਨਹੀਂ, ਆਪ ਕੋ ਕਹਿਣ ਦਾ ਮਤਲਬ ਕਿਹੜੀ ਆਪ ਹੈ ਕਿ ਉਹਦਾ ਆਪ ਹੈ?
नहीं, आप नहीं नहीं, जैसे कोई आया मेरे को देना, मैं कहूँगा सर आपको दे दूंगा।
ਅੱਛਾ
जो दूसरा बंदा है उसको बोला सर आपको ही दूंगा।
ਅੱਛਾ ਜੀ, ਠੀਕ ਆ।
ठीक, कई लोग आते हैं, लेकिन जिसको हमारा चार वोट है हमारी, जिसको मन होएगा मैं डालूँ।
ਚਾਰ ਵੋਟਾਂ ਨੇ, ਜਿਹਦਾ ਮਨ ਕਰੇਗਾ ਉਹਦੇ ਵੱਲ ਪਾ ਦੂੰਗੇ, ਜਿੱਧਰਲੇ ਪਾਸੇ ਪਲੜਾ ਭਾਰੀ ਹੋਏਗਾ ਮੌਕੇ ਦੇ ਉੱਤੇ ਜਿਹੜਾ ਸਹੀ ਲੱਗੇਗਾ ਮਨ ਨੂੰ ਵੀ ਇਹ ਕੰਮ ਸਹੀ ਕਰਦਾ ਆ।
हाँ, जिधर हाँ मौके थे मतलब हाँ जो मन, हाँ बिल्कुल बिल्कुल।
ਠੀਕ ਹੈ ਜੀ। ਸੋ ਜਨਤਾ ਦੀ ਆਪੋ ਆਪਣੀ ਰਾਏ ਸੀਗੀ, ਜਨਤਾ ਨੇ ਆਪੋ ਆਪਣੇ ਜਿਹੜਾ ਆ ਵਿਚਾਰ ਦੱਸੇ ਨੇ। ਹਾਲਾਂਕਿ ਲਗਾਤਾਰ prime uday ਵੱਲੋਂ ਗਰਾਊਂਡ ਜ਼ੀਰੋ ਤੋਂ ਇਸ ਤਰੀਕੇ ਦੀ ਖਬਰਾਂ ਔਰ ਰਿਪੋਰਟਾਂ ਚੱਕੀਆਂ ਜਾਂਦੀਆਂ ਨੇ ਵੀ ਕਿਹਨੂੰ ਵੋਟ ਪਾਈ ਜਾਏਗੀ, ਕਿਹੜੀ ਪਾਰਟੀ ਕੰਮ ਕਰਨ ਲਈ ਸਹੀ ਹੈ। ਔਰ ਇੱਕ ਹੋਰ ਅਪੀਲ ਜਿਹੜੀ ਹੈ ਅਦਾਰਾ prime uday ਵੱਲੋਂ ਤੁਹਾਨੂੰ ਕੀਤੀ ਜਾ ਰਹੀ ਹੈ ਕਿ ਵੋਟ ਕੈਂਡੀਡੇਟ ਨੂੰ ਨਹੀਂ ਪਾਉਣੀ, ਵੋਟ ਉਸ ਪਾਰਟੀ ਨੂੰ ਪਾਣੀ ਹੈ ਜਿਹੜੀ ਪਾਰਟੀ ਸਹੀ ਕੰਮ ਕਰ ਰਹੀ ਹੈ ਜਾਂ ਜਿਹੜਾ ਉਮੀਦਵਾਰ ਸਹੀ ਕੰਮ ਕਰ ਰਿਹਾ, ਕਿਉਂਕਿ ਲੰਬੇ ਸਮੇਂ ਤੋਂ ਦੇਖਦੇ ਆਏ ਹਾਂ, ਹਾਲਾਂਕਿ ਸੰਵਿਧਾਨ ਦਾ ਸਭ ਤੋਂ ਵੱਡਾ ਅਧਿਕਾਰ ਤੁਹਾਡੇ ਹੱਥ ਵਿੱਚ ਦਿੱਤਾ ਹੈ, ਵੋਟ ਦਾ ਅਧਿਕਾਰ, ਹਾਲਾਂਕਿ ਗੁਪਤ ਤਰੀਕੇ ਨਾਲ ਦਿੱਤਾ ਹੈ, ਕਿਉਂਕਿ ਮਨ ਜਿਹਨੂੰ ਕਰਦਾ ਗੁਪਤ ਤਰੀਕੇ ਨਾਲ ਵੋਟ ਪੈਂਦਾ। ਹੁਣ ਇਹ ਆਉਣ ਵਾਲਾ ਟਾਈਮ ਦੱਸੇਗਾ ਕਿ ਇਹ ਮੌਕੇ ਉੱਤੇ ਐਮਪੀ ਦੀ ਚੋਣਾਂ ਵਿੱਚ ਕਿਹੜੀ ਪਾਰਟੀ ਜਿਹੜੀ ਜਿੱਤੇਗੀ, ਕਿਉਂਕਿ ਲਗਾਤਾਰ ਦੋਹਾਂ ਪਾਰਟੀਆਂ ਵੱਲੋਂ, ਸੈਂਟਰ ਵੱਲੋਂ bjp ਵੀ ਕਹਿ ਲਈਏ ਜਾਂ ਆਮ ਆਦਮੀ ਪਾਰਟੀ ਕਹਿ ਲਈਏ, ਚਾਹੇ ਅਕਾਲੀ ਦਲ ਕਹਿ ਲਈਏ, ਚਾਹੇ congress ਕਹਿ ਲਈਏ, ਇਹਨਾਂ ਸਾਰੀਆਂ ਪਾਰਟੀਆਂ ਵੱਲੋਂ 13-0 ਦਾ ਰਿਕਾਰਡ ਕਾਇਮ ਕੀਤਾ ਜਾ ਰਿਹਾ ਕਿ 13-0 13-0 ਆਏਗੀ। ਹੁਣ 13 ਸੀਟਾਂ ਕਿਹਦੇ ਖਾਤੇ ਜਾਣਗੀਆਂ ਔਰ 0 ਕਿਹਦੇ ਖਾਤੇ ਜਾਏਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਵੋਟ ਦਾ ਅਧਿਕਾਰ ਸਭ ਤੋਂ ਵੱਡਾ ਅਧਿਕਾਰ ਹੈ ਤੇ ਵੋਟ ਨੂੰ ਸੋਚ ਸਮਝ ਕੇ ਪਾਈਓ। ਕੈਮਰਾਮੈਨ ਰੋਹਿਤ ਦੇ ਨਾਲ ਹਿੰਮਤ ਕੁਮਾਰ, prime uday news, Ludhiana.